ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਅੱਜ ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਤੁਹਾਨੂੰ ਪਿੱਛੇ ਦਿਖ ਰਿਹਾ ਹੋਵੇਗਾ ਗੁੜਗਾਉਂ ਦੇ ਵਿੱਚ। ਕਿੱਥੇ ਕਿੱਥੇ ਮੀਂਹ ਪੈ ਰਿਹਾ, ਤੁਹਾਡੇ ਪੈ ਰਿਹਾ ਕਿ ਨਹੀਂ, ਦੱਸਿਓ ਕਮੈਂਟ ਕਰਕੇ। ਤੇ ਅੱਜ ਆਪਾਂ ਗੱਲ ਕਰਨੀ ਕਿ ਜੋ ਮਜੀਠੇ ਤੇ ਕੇਸ ਬਣਿਆ, ਬਣਿਆ ਤਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਤੇ ਪਰ ਬੇਸ ਜੋ ਰੌਲਾ ਕੁਛ ਲੋਕ ਪਾਈ ਜਾਂਦੇ ਆ ਜੀ, ਇਹਦੇ ਵਿੱਚ ਨਿਕਲਣਾ ਨਹੀਂ ਕੁਛ। ਇਹ ਨਾ ਸਿਸਟਮ ਤੋਂ ਲੋਕਾਂ ਦਾ ਇੰਨਾ ਵਿਸ਼ਵਾਸ ਉੱਠ ਗਿਆ ਕਿ ਕੋਈ ਵੀ ਗੱਲ ਜਾਂ ਕੋਈ ਵੀ ਕੇਸ ਜਦੋਂ ਉੱਠਦਾ ਜਾਂ ਕਿਸੇ ਤੇ ਕੋਈ ਕਾਰਵਾਈ ਹੁੰਦੀ ਹੈ, ਹੁਣ ਕੋਰਟ ਭਾਵੇਂ ਨਾ ਇਨਸਾਫ, ਕੋਰਟ ਦੇ ਵਿੱਚ ਭਾਵੇਂ ਕਿਸੇ ਨੂੰ, ਕਿਉਂਕਿ ਉਹਨਾਂ ਨੇ ਸਬੂਤਾਂ ਦੇ ਆਧਾਰ ਤੇ ਚੱਲਣਾ ਹੁੰਦਾ, ਤੇ ਕਈ ਵਾਰੀ ਸਬੂਤਾਂ ਦੀ ਘਾਟ ਕਾਰਨ ਕੁਛ ਲੋਕ ਬਰੀ ਹੋ ਜਾਂਦੇ ਆ, ਕਿਉਂਕਿ ਆਪਣਾ ਜੋ ਕਾਨੂੰਨ ਆ ਉਹਦੇ ਵਿੱਚ ਉਹ ਇਹ ਕਹਿੰਦਾ ਕਿ ਕੋਈ ਬੇਕਸੂਰ ਤਾਂ ਭਾਵੇਂ ਕਸੂਰਵਾਰ ਤਾਂ ਭਾਵੇਂ ਕੋਈ ਬਚ ਜਾਵੇ, ਪਰ ਕੋਈ ਬੇਕਸੂਰ ਨਹੀਂ ਫਸਣਾ ਚਾਹੀਦਾ। ਇਸ ਕਰਕੇ ਆਪਣੇ ਕੁਛ ਕੇਸ ਜੋ ਆ ਸਬੂਤਾਂ ਦੀ ਘਾਟ ਲਾ ਲਓ, ਜਾਂ ਪੁਲਿਸ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕਰਦੀ, ਜਾਂ ਜਦੋਂ ਚਲਾਨ ਪੇਸ਼ ਕਰਦੇ ਉਹ ਪ੍ਰੋਪਰ ਚਲਾਨ ਨਹੀਂ ਉਹਨਾਂ ਤੋਂ ਬਣ ਬਣਿਆ। ਕਈ ਕੇਸਾਂ 'ਚ ਇੱਦਾਂ ਹੋਇਆ ਕਿ ਪ੍ਰੋਪਰ ਚਲਾਨ ਨਹੀਂ ਹੁੰਦਾ, ਤੇ ਉਹ ਕਹਾਣੀ ਜਿਹੜੀ ਰਟੀ ਰਟਾਈ ਇਹ ਬਣਾਉਂਦੇ ਆ, ਉਹੀ ਕਹਾਣੀਆਂ ਰਿਪੀਟਲੀ ਰਿਪੀਟ ਕਰਦੇ ਜਾ ਰਹੇ ਆ, ਤੇ ਇਸ ਕਰਕੇ ਕੁਛ ਕੇਸ ਸਜ਼ਾ ਨਹੀਂ ਹੁੰਦੀ ਉਹਨਾਂ 'ਚ ਤੇ ਬੰਦੇ ਕਈ ਨਿਕਲ ਜਾਂਦੇ ਆ। ਹੁਣ ਇਸ ਕੇਸ 'ਚ ਮਜੀਠੇ ਵਾਲੇ 'ਚ ਵੀ ਲੋਕ ਇਹ ਕਹੀ ਜਾਂਦੇ ਆ ਕਿ ਠੀਕ ਹੈ ਇਹਨਾਂ ਫੜ ਲਿਆ ਜਾਂ ਕੇਸ ਦਰਜ ਕਰਤਾ ਜਾਂ ਕਾਰਵਾਈ ਕਰ ਰਹੇ ਆ, ਪਰ ਨਿਕਲਣਾ ਨਹੀਂ ਕੁਛ, ਕਿਉਂਕਿ ਕਹਿ ਰਹੇ ਆ ਕਿ ਕੇਸ ਬਣਾਉਣਾ ਤਾਂ ਚਾਹੀਦਾ ਜੋ ਇਹਨੇ ਡਰੱਗ ਦਾ ਕੀਤਾ ਨੌ ਹਜ਼ਾਰ ਕਰੋੜ ਦਾ, ਕੋਈ ਕਿੰਨੇ ਦਾ ਕਹਿੰਦਾ, ਕੋਈ ਚਾਰ ਹਜ਼ਾਰ ਕਰੋੜ ਦਾ ਕਹਿੰਦਾ, ਕੋਈ ਪੰਜ ਹਜ਼ਾਰ ਦਾ, ਕੋਈ ਕੁਛ ਕੋਈ ਕੁਛ ਕਹਿੰਦੇ। ਤੇ ਦੂਜੀ ਗੱਲ, ਇਹ ਲੋਕ ਆਪ ਹੀ ਟ੍ਰਾਇਲ ਪੇਸ਼ ਕਰਨ ਲੱਗ ਜਾਂਦੇ ਆ ਜਾਂ ਆਪ ਹੀ ਆਫੀਸਰ ਬਣ ਜਾਂਦੇ ਇਨਵੈਸਟੀਗੇਸ਼ਨ। ਇਹ ਜੇ ਮੰਨ ਲਓ ਆਮਦਨ ਤੋਂ ਜ਼ਿਆਦਾ ਸੋਰਸ ਦਾ ਕੇਸ ਹੈ, ਤੇ ਇੱਥੋਂ ਹੀ ਹਿਸਾਬ ਲਾ ਲਓ ਵੀ ਉਹ ਜਿਹੜੀ ਆਮਦਨ ਤੋਂ ਜ਼ਿਆਦਾ ਉਹ ਨਸ਼ੇ ਦਾ ਹੀ ਹੈ। ਉਹਦਾ ਕੀ ਕਾਰਨ ਹੈ? ਜੇ ਕੋਈ ਆਮਦਨ ਤੋਂ ਜ਼ਿਆਦਾ ਜਾਇਦਾਦ ਬਣੀ ਹੈ, ਉਹਦਾ ਕਾਰਨ ਕੀ ਹੋ ਸਕਦਾ ਹੈ ਕਿ ਇਹ ਨਸ਼ੇ ਤੋਂ ਹੀ ਬਣੀ ਫਿਰ ਉਹ। ਤੇ ਇਸ ਕਰਕੇ ਕੁਛ ਆਪਣੇ ਲੋਕ ਹੁਣ ਸਿਸਟਮ ਤੋਂ ਵਿਸ਼ਵਾਸ ਹੀ ਉੱਠ ਗਿਆ ਕਿ ਇਹਨਾਂ ਜਾਣੀ ਪਹਿਲਾਂ ਹੀ ਇਹ ਕਹਿ ਦਿੰਦੇ ਆ ਵੀ ਕੱਖ ਨਹੀਂ ਬਣਨਾ ਜਾਂ ਬੇਫਾਲਤੂ ਦੀਆਂ ਇਹ ਗੱਲਾਂ ਨੇ। ਤੇ ਇਸ ਕਰਕੇ ਐਡਾ ਵੀ ਹਨੇਰਗਰਦੀ ਨਹੀਂ ਭਰਾਓ, ਜੇ ਉਹਨਾਂ ਨੇ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਕੋਈ ਨਾ ਕੋਈ ਤਾਂ ਹੋਊਗੀ ਗੱਲ ਤੇ ਕੋਈ ਐਵੀਡੈਂਸ ਉਹਨਾਂ ਕੋਲੇ ਹੋਊਗਾ ਤਾਂ ਹੀ ਉਹਨਾਂ ਨੇ ਗ੍ਰਿਫਤਾਰ ਕੀਤਾ। ਤੇ ਜੇ ਕੋਈ ਗੱਲ ਨਾ ਹੋਈ ਤੇ ਆਜੂ ਸਾਹਮਣੇ, ਇਹਦੇ 'ਚ ਕੀ ਅੱਗੇ ਪਹਿਲਾਂ ਕਿੰਨੇ ਹੋਏ ਆ। ਆਪਣੇ ਬੇਅਦਬੀ ਦਾ ਆਪਾਂ ਨੂੰ ਇਨਸਾਫ ਨਹੀਂ ਮਿਲਿਆ, ਆਪਣੇ ਕੋਟਕਪੂਰਾ ਜੋ ਸਿੰਘ ਸ਼ਹੀਦ ਕੀਤੇ ਉਹਦਾ ਇਨਸਾਫ ਨਹੀਂ ਮਿਲਿਆ। ਤੇ ਦੂਜੀ ਜੋ ਇਹਨਾਂ ਨੇ ਬਿਨਾਂ ਮੰਗੀਆਂ ਮਾਫੀਆਂ ਦਿੱਤੀਆਂ ਅਕਾਲ ਤਖਤ, ਯਾਨੀ ਕਿ ਲੋਕਾਂ ਦੀ ਦਿਮਾਗ ਦੇ ਵਿੱਚ ਤਾਂ ਸਾਰਾ ਕੁਝ ਕਲੀਅਰ ਹੈ ਕਿ ਇਹ ਬੰਦੇ ਦੋਸ਼ੀ ਹੈ ਤੇ ਟੋਟਲ ਅਕਾਲੀ ਦਲ ਦੇ ਜਿੰਨੇ ਬੰਦੇ ਸਾਰੇ ਦੋਸ਼ੀ ਹੈ। ਕਾਨੂੰਨ ਕੀ ਕਰੇ ਜਾਂ ਨਾ ਕਰੇ ਲੋਕਾਂ ਨੂੰ ਵੈਸੇ ਤਾਂ ਪਤਾ ਹੀ ਹੈ, ਤਾਂ ਹੀ ਇਹਨਾਂ ਨੂੰ ਹੁਣ ਲੋਕ ਮੂੰਹ ਨਹੀਂ ਲਾ ਰਹੇ। ਤੇ ਹੁਣ ਜੋ ਆਪਣਾ ਮਜੀਠੇ ਦੇ ਨਾਲ ਦਾ ਹੀ ਹਲਕਾ ਬੋਨੀ ਅਜਨਾਲਾ, ਆਪਣੇ ਬ੍ਰਹਮਪੁਰਾ ਸਾਹਿਬ ਦਾ ਡਾਕਟਰ ਰਤਨ ਸਿੰਘ ਅਜਨਾਲਾ ਦਾ ਬੇਟਾ, ਉਹਨੇ ਵੀ ਹੁਣ ਉੱਥੇ ਜਾ ਕੇ ਆਪਣੇ ਬਿਆਨ ਦਿੱਤੇ ਵਿਜੀਲੈਂਸ ਕੋਲ ਕਿ ਮੈਂ ਵੀ, ਉਹਨੇ ਵੀ ਕੋਈ ਐਵੀਡੈਂਸ ਵੀ ਦਿੱਤੇ। ਕਹਿੰਦੇ ਉਹਨੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਉਦੋਂ ਕਿਹਾ ਸੀ ਕਿ ਆਹ ਕੁਛ ਹੋ ਰਿਹਾ, ਬੰਦੇ ਬਾਹਰੋਂ ਆ ਕੇ ਇੱਥੇ ਗਲਤ ਕੰਮ ਕਰ ਰਹੇ ਆ ਤੇ ਇਹ ਆਪਣੀ ਸਰਕਾਰ ਦੀ ਬਦਨਾਮੀ ਹੋ ਰਹੀ ਹੈ ਤੇ ਇਹ ਬਹੁਤ ਨੁਕਸਾਨ ਕਰੂਗੀ ਆਪਣੀ ਪਾਰਟੀ ਦਾ ਤੇ ਸਰਕਾਰ ਦਾ, ਤੇ ਤੁਸੀਂ ਇਹਨੂੰ ਹੁਣੇ ਹੀ ਕੰਟਰੋਲ ਕਰ ਲਓ, ਜੇ ਤੁਸੀਂ ਕਰ ਲੋਗੇ ਤੇ ਬਚ ਜਾਓਗੇ, ਨਹੀਂ ਤੇ ਸਰਕਾਰ ਗਈ ਸਮਝੋ ਤੇ ਫਿਰ ਬਹੁਤ ਕੰਮ ਖਰਾਬ ਹੋ ਜੂ। ਉਹਨੇ ਪਹਿਲੋਂ ਹੀ ਜੋ ਸਹੀ ਲੀਡਰ ਆਪਾਂ ਉਹਨੂੰ ਹੀ ਕਹਿ ਸਕਦੇ ਹਾਂ ਨਾ, ਜੋ ਸਮੇਂ ਤੋਂ ਪਹਿਲੋਂ ਆਪਣੇ ਲੀਡਰ ਨੂੰ ਅਗਾਹ ਕਰੇ ਜਾਂ ਆਪਣੇ ਪੰਜਾਬ ਦਾ ਜੋ ਬੰਦਾ ਫਿਕਰ ਕਰਦਾ ਹੋਵੇ ਤੇ ਉਹਨੂੰ ਇਹ ਹੁੰਦਾ ਵੀ ਮੈਂ ਦੱਸ ਦਿਆਂ ਜੋ ਚੀਜ਼ ਕਿਸੇ ਉਹਨੂੰ ਜੇ ਪਤਾ ਲੱਗੀ ਉਹਨੇ ਵਿਚਾਰੇ ਨੂੰ ਦੱਸਤੀ। ਤੇ ਅੱਗੇ ਹੁਣ ਜੇ ਇਹਨਾਂ ਨੇ ਕਾਰਵਾਈ ਸੀਐਮ ਸਾਹਿਬ ਨੇ ਨਹੀਂ ਕੀਤੀ, ਪ੍ਰਕਾਸ਼ ਉਸ ਸਮੇਂ ਦੇ ਸੀਐਮ ਨੇ ਪ੍ਰਕਾਸ਼ ਸਿੰਘ ਬਾਦਲ ਨੇ, ਤੇ ਇਹਦੇ ਵਿੱਚ ਹੁਣ ਦੂਜੀ ਲੀਡਰਸ਼ਿਪ ਦਾ ਤਾਂ ਕੀ ਗੁਨਾਹ ਆਪਾਂ ਕਹਿ ਸਕਦੇ ਹਾਂ। ਤੇ ਜੇ ਇਹ ਬੰਦੇ ਉਦੋਂ ਜਾਗਦੇ ਹੁੰਦੇ ਤੇ ਅੱਜ ਇਹਨਾਂ ਨੂੰ ਇਹ ਦਿਨ ਨਹੀਂ ਦੇਖਣੇ ਪੈਣੇ ਸੀ। ਜੇ ਉਦੋਂ ਇਹਨਾਂ ਸਹੀ ਇਨਵੈਸਟੀਗੇਸ਼ਨ ਕੀਤੀ ਹੁੰਦੀ ਜਾਂ ਇਹਨਾਂ ਸਹੀ ਤਰੀਕੇ ਉਦੋਂ ਡੀਲ ਕੀਤੇ ਹੁੰਦੇ ਸਾਰੇ ਜਿੰਨੇ ਗਲਤ ਕੰਮ ਹੋ ਰਹੇ ਸੀ ਬੇਅਦਬੀ ਦਾ, ਨਸ਼ੇ ਦਾ। ਦੇਖੋ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿੰਨੀਆਂ ਮਾੜੀਆਂ ਪਿਰਤਾਂ ਪੰਜਾਬ 'ਚ ਪਈਆਂ ਨੇ ਸਾਰੀਆਂ ਇਹਨਾਂ ਦੀ ਦੇਣ। ਆਪਾਂ ਪ੍ਰਕਾਸ਼ ਸਿੰਘ ਬਾਦਲ ਦੇ ਨੂੰ ਤਾਂ ਨਹੀਂ ਕਹਿ ਸਕਦੇ ਕਿਉਂਕਿ ਉਹ ਪਹਿਲਾਂ ਵੀ ਰਿਹਾ। ਜਦੋਂ ਦਾ ਸੁਖਬੀਰ ਤੇ ਮਜੀਠਾ ਆਇਆ ਇਹਨਾਂ ਨੇ ਫੜ ਕੇ ਬੇੜੀਆਂ 'ਚ ਵੱਟੇ ਪੰਜਾਬ ਦੀ 'ਚ ਵੀ ਪਾ ਲਏ ਤੇ ਆਪਦੇ ਵੀ ਪਾ ਤੇ ਤੇ ਅਕਾਲੀ ਦਲ ਦੇ ਵੀ ਪਾ ਤੇ। ਤੇ ਅਲਟੀਮੇਟਲੀ ਇਹਦਾ ਨੁਕਸਾਨ ਹੋਣਾ ਕੌਮ ਨੂੰ, ਜੇ ਆਪਣੀ ਕੌਮ ਪਾਵਰਲੈਸ ਹੁੰਦੀ ਹੈ, ਕਿਉਂਕਿ ਹੋਰ ਆਪਣੀ ਇੱਕੋ ਹੀ ਪਾਰਟੀ ਹੈ ਅਕਾਲੀ ਦਲ, ਤੇ ਹੋਰ ਜੇ ਅਕਾਲੀ ਦਲ ਹੈਗੇ ਆ ਵੈਸੇ ਤਾਂ ਇਹਨਾਂ ਨਾਲ ਚੰਗੇ ਪੰਥਕ ਬੰਦੇ ਨੇ ਉਹਨਾਂ 'ਚ, ਜਿਵੇਂ ਸਿਮਰਨਜੀਤ ਮਾਨ ਤੇ ਜਾਂ ਜਥੇਦਾਰ ਰਣਜੀਤ ਸਿੰਘ ਜੀ ਜੋ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਆ ਪਹਿਲਾਂ, ਤੇ ਪਰ ਉਹਨਾਂ ਨੂੰ ਲੋਕ ਵੋਟ ਰੈਗੂਲਰ ਨਹੀਂ ਪਾਉਂਦੇ ਕਿਉਂਕਿ ਉਹਨਾਂ ਦਾ ਸਟਰਕਚਰ ਬੇਸ ਹੈ ਨਹੀਂਗਾ ਜ਼ਮੀਨ ਤੇ ਪਿੰਡਾਂ 'ਚ। ਤੇ ਇਸ ਅਕਾਲੀ ਦਲ ਦਾ ਬੇਸ ਪਿੰਡਾਂ 'ਚ ਹੋਣ ਕਰਕੇ ਤੇ ਇਹਨਾਂ ਨੂੰ ਲੋਕ ਜੁੜੇ ਸੀ ਪਿੰਡਾਂ, ਪਿੰਡ ਲੈਵਲ ਤੇ ਜਾਂ ਆਪਣੇ ਥੱਲੇ, ਯਾਨੀ ਕਿ ਬਿਲਕੁਲ ਥੱਲੇ ਤੱਕ ਇਹਨਾਂ ਦੀਆਂ ਜੜ੍ਹਾਂ ਹੈ ਸੀ, ਜਿਹਦਾ ਕਰਕੇ ਇਹ ਸਰਵਾਈਵ ਕਰ ਗਏ, ਵੀਹ ਪੱਚੀ ਤੀਹ ਸਾਲ ਇਹ ਰਹਿ ਗਏ ਪੰਜਾਬ ਦੀ ਪੋਲਿਟਿਕਸ 'ਚ। ਤੇ ਹੁਣ ਅੱਗੇ ਜੋ ਬੰਦੇ ਲੀਡ ਕਰ ਰਹੇ ਆ, ਕਿਉਂਕਿ ਜਿਨ੍ਹਾਂ ਨੂੰ ਇਹ ਇਹਨਾਂ ਜੋ ਅੱਜ ਅਕਾਲੀ ਦਲ ਦੇ ਬੰਦੇ ਲੀਡ ਕਰ ਰਹੇ ਆ, ਇਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ। ਇਹ ਗੱਲ ਇਹ ਸਮਝਦੇ ਨਹੀਂ, ਇਹ ਤਾਂ ਨਹੀਂ ਸਮਝਦੇ ਕਿ ਜੇ ਅਸੀਂ ਇੱਕਰੀ ਪਾਸੇ ਹੋ ਗਏ ਫੇਰ ਨਹੀਂ ਸਾਨੂੰ ਕਿਸੇ ਨੇ ਪੁੱਛਣਾ, ਤੇ ਇਸ ਕਰਕੇ ਬੇੜਾ ਗਰਕ ਕਰੀ ਜਾਂਦੇ ਅਕਾਲੀ ਦਲ ਦਾ। ਤੇ ਇਹਨਾਂ ਪਾਸੇ ਹੋਣਾ ਨਹੀਂ, ਨਾ ਇਹ ਪਾਸੇ ਹੋਣਗੇ ਤੇ ਨਾ ਅਕਾਲੀ ਦਲ ਬਚਣਾ ਤੇ ਨਾ ਆਪਣੇ ਪੰਥਕ ਮਸਲੇ ਜੋ ਆ ਉਹ ਕੋਈ ਉਹਨਾਂ ਦਾ ਹੱਲ ਹੋਣਾ। ਕਿਉਂਕਿ ਆਪਾਂ ਅਕਾਲੀ ਦਲ ਨੂੰ ਤਾਂ ਪ੍ਰੈਸ਼ਰ ਪਾ ਕੇ ਕਹਿ ਸਕਦੇ ਹਾਂ ਜੀ ਆਹ ਕੰਮ ਨਹੀਂ ਆਪਣੇ ਹੋ ਰਿਹਾ, ਕਿਉਂਕਿ ਉਹ ਪੰਥਕ ਪਾਰਟੀ ਹੈ। ਤੇ ਹੋਰ ਕਿਸੇ ਪਾਰਟੀ ਨੂੰ ਆਪਾਂ ਇੰਨਾ ਜ਼ੋਰਦਾਰ ਤਰੀਕੇ ਨਾਲ ਨਹੀਂ ਕਹਿ ਸਕਦੇ। ਪਰ ਅੱਜ ਦੇ ਜੋ ਇਹ ਬੰਦੇ ਆ, ਇਹ ਅੱਜ ਦੀ ਜੋ ਕਾਂਗਰਸ ਦੇ ਵਿੱਚ ਲੀਡਰ ਹੈ, ਉਹਨਾਂ ਤੋਂ ਬਿਲਕੁਲ ਕਿਰਦਾਰ ਡਿੱਗੇ ਹੋਏ ਅਕਾਲੀ ਦਲ ਦੇ। ਕਾਂਗਰਸ ਦੇ ਵਿੱਚ ਅੱਜ ਜੋ ਬੰਦੇ ਹੈਗੇ ਸਾਰੇ ਵਧੀਆ ਨੇ, ਸਾਰੇ ਬੰਦੇ ਇੱਜ਼ਤਦਾਰ ਨੇ, ਸਾਰੇ ਯਾਨੀ ਵਧੀਆ ਘਰਾਂ ਚੋਂ ਨੇ, ਵਧੀਆ ਕਿਰਦਾਰ ਵਾਲੇ ਬੰਦੇ ਨੇ। ਜੇ ਕੋਈ ਦੋ ਚਾਰ ਮਾੜੇ ਵੀ ਹੋਣਗੇ, ਆਪਾਂ ਓਵਰਆਲ ਜੇ ਗੱਲ ਕਰੀਏ, ਸਾਰੀਆਂ ਪਾਰਟੀਆਂ ਨੂੰ ਜੇ ਦੇਖੀਏ ਤੇ ਅੱਜ ਸਭ ਤੋਂ ਬੈਸਟ ਲੀਡਰਸ਼ਿਪ ਆ ਕਾਂਗਰਸ ਦੇ ਵਿੱਚ। ਪੰਜਾਬ ਦੀ ਜੇ ਗੱਲ ਕਰੀਏ, ਦੇਸ਼ ਲੈਵਲ ਤੇ ਤਾਂ ਆਪਣਾ ਇੰਨੀ ਹੈ ਹੀ ਨਹੀਂ ਕਿ ਆਪਾਂ ਹੋਰ ਕਿਸੇ ਸੂਬੇ ਦੀ, ਆਪਾਂ ਆਪਦੇ ਸੂਬੇ ਤੱਕ ਜੇ ਦੇਖੀਏ ਤੇ ਅੱਜ ਜੋ ਆਪਣੇ ਕੋਲ ਲੀਡਰਸ਼ਿਪ ਸਭ ਤੋਂ ਬੈਸਟ ਕਿਹੜੀ ਪਾਰਟੀ 'ਚ ਆ, ਉਹ ਕਾਂਗਰਸ 'ਚ ਹੈ। ਅੰਮ੍ਰਿਤਧਾਰੀ ਸਿੱਖ ਨੇ ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਜੀ, ਸੁਖਪਾਲ ਸਿੰਘ ਖਹਿਰੇ ਵਰਗੇ ਲੀਡਰ ਹੋਰ ਦੱਸ ਕਿਹੜੀ ਪਾਰਟੀ 'ਚ ਹੈ? ਹੁਣ ਆ ਸਿਮਰਨਜੀਤ ਸਿੰਘ ਬੈਂਸ ਵੀ ਆ ਗਿਆ ਇਹਦੇ 'ਚ, ਤੇ ਹੋਰ ਵੀ ਬਹੁਤ ਨੇ, ਪ੍ਰਤਾਪ ਸਿੰਘ ਬਾਜਵਾ, ਆਪਣਾ ਪਾੜਾ ਸਾਹਿਬ, ਕੁਲਬੀਰ ਜੀਰਾ ਦੇਖ ਲਓ ਕਿੱਡਾ ਪੰਥਕ ਪਰਿਵਾਰ ਆ। ਤੇ ਆਪਣਾ ਉਹ ਜਿਹੜੇ ਤ੍ਰਿਪਤਿੰਦਰ ਸਿੰਘ ਬਾਜਵਾ ਸਾਹਿਬ, ਉਹ ਵੀ ਬਾਜਵਾ ਹੀ ਹੈ। ਤੇ ਯਾਨੀ ਕਿ ਗੁਰਦਾਸਪੁਰ ਏਰੀਏ ਦੇ ਬਹੁਤ ਵਧੀਆ ਵਧੀਆ ਲੀਡਰ ਹੈਗੇ ਆ, ਜਿਵੇਂ ਸੁਖਜਿੰਦਰ ਸਿੰਘ ਰੰਧਾਵਾ ਦੀ ਆਪਾਂ ਗੱਲ ਕੀਤੀ, ਹੋਰ ਪਾੜਾ ਸਾਹਿਬ ਆ, ਆਪਣਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਆ। ਤੇ ਜੇ ਆਪਾਂ ਇੱਧਰ ਅੰਮ੍ਰਿਤਸਰ ਵੱਲ ਆ ਜਾਈਏ, ਇੱਧਰ ਬਹੁਤ ਨਵਜੋਤ ਸਿੱਧੂ ਆ ਕਾਂਗਰਸ ਦਾ, ਤੇ ਸੁਖਜਿੰਦਰ ਸੁੱਖ ਸਰਕਾਰੀਆ, ਤੇ ਇੱਕ ਹੋਰ ਬਲਾਰੀਆ ਸਾਹਿਬ, ਤੇ ਵਧੀਆ ਵਧੀਆ ਬੰਦੇ ਹੈਗੇ ਆ ਜਿਨ੍ਹਾਂ ਨੂੰ ਦਰਦ ਆ ਆਪਣੇ ਪੰਜਾਬ ਦਾ, ਪੰਥ ਦਾ, ਤੇ ਜਿਹੜੇ ਲੋਕਾਂ 'ਚ ਵੀ ਉਹਨਾਂ ਦੀ ਇੱਜ਼ਤ ਆ। ਤੇ ਇੰਨੇ ਹਲਕੇ ਨਹੀਂ ਆ ਜਿਵੇਂ ਦੂਜੀਆਂ ਪਾਰਟੀਆਂ 'ਚ ਜਦੋਂ ਪਾਵਰ ਆਉਂਦੀ ਤੇ ਐ ਬੇੜਾ ਗਰਕ ਕਰਨ ਤੇ ਲੱਗ ਜਾਂਦੇ, ਘਰ ਭਰਨ ਤੇ। ਇਦਾਂ ਦੇ ਬੰਦੇ ਨਹੀਂ ਆ ਉਹ, ਘਰੋਂ ਰੱਜੇ ਪੁੱਜੇ ਬੰਦੇ ਨੇ ਉਹ। ਤੇ ਇਸ ਕਰਕੇ ਹੁਣ ਜੇ ਆਪਣੇ ਅਕਾਲੀ ਲੀਡਰ ਚੱਜਦੇ ਹੋਣ ਤੇ ਆਪਾਂ ਨੂੰ ਵੇਖਣ ਦੀ ਲੋੜ ਨਹੀਂ ਪੈਣੀ ਦੂਜੇ ਕਿਸੇ ਪਾਸੇ। ਜਦੋਂ ਆਪਣੀ ਅਕਾਲੀ ਪਾਰਟੀ ਹੀ ਇਦਾਂ ਦੀ ਬਣ ਗਈ ਹੈ, ਜਿਹੜੇ ਕੋਈ ਉਹਨਾਂ ਦਾ ਕਰੈਕਟਰ ਨਹੀਂ ਰਿਹਾ, ਕੋਈ ਪੰਥਕ ਬੰਦੇ ਨਹੀਂ ਉਹਦੇ 'ਚ। ਕਈ ਤਾਂ ਸਿਰਫ ਪਾਰਟੀ ਦੇ ਨਾਲ ਜੁੜੇ ਹੋਣ ਕਾਰਨ ਸਿੱਖ ਸਿੱਖ ਸਜੇ ਆ ਜਾਂ ਅੰਮ੍ਰਿਤ ਛਕਿਆ ਉਹਨਾਂ ਨੇ, ਪੰਜ ਕਕਾਰ ਧਾਰਨ ਕੀਤੇ। ਜੇ ਉਹਨਾਂ ਨੂੰ ਇਹ ਛੋਟ, ਕਿਉਂਕਿ ਆਪਣੀ ਜੋ ਮਰਿਆਦਾ ਅਕਾਲੀ ਦਲ ਦੀ ਜਾਂ ਸਿੱਖ ਕੌਮ ਦੀ, ਉਹੀ ਅਗਵਾਈ ਕਰ ਸਕਦਾ ਜੋ ਗੁਰਸਿੱਖ ਬੰਦਾ ਹੋਵੇ। ਤੇ ਜੇ ਇਹ ਚੀਜ਼ ਨਾ ਹੋਵੇ ਤੇ ਇਹ ਬੰਦੇ ਕਦੋਂ ਦੇ ਕਦੇ ਨਾ ਇਹ ਅੰਮ੍ਰਿਤ ਛਕਦੇ ਜਾਂ ਇਹ ਪੰਜ ਕਕਾਰ ਧਾਰਨ ਕਰਦੇ। ਤੇ ਜਿਹੜੇ ਦੂਜੀਆਂ ਪਾਰਟੀਆਂ 'ਚ ਅੰਮ੍ਰਿਤਧਾਰੀ ਸਿੱਖ ਹੈਗੇ ਆ, ਤੇ ਉਹ ਫਿਰ ਘੱਟ ਸਿੱਖ ਥੋੜ੍ਹੀ ਇਹਨਾਂ ਨੂੰ, ਜਿਹੜੇ ਦੂਜੀਆਂ ਪਾਰਟੀਆਂ 'ਚ ਰਹਿਣ ਦੇ ਬਾਵਜੂਦ ਵੀ ਅੰਮ੍ਰਿਤਧਾਰੀ ਆ। ਇਹ ਇਹ ਤਾਂ ਸਿਰਫ ਇਸ ਕਰਕੇ ਅੰਮ੍ਰਿਤਧਾਰੀ ਹੈ ਕਿ ਅਸੀਂ ਅਕਾਲੀ ਦਲ ਦੇ ਦਾ ਹਿੱਸਾ ਹਾਂ। ਤੇ ਉਹ ਵੀ ਜਦੋਂ ਇਦਾਂ ਦਾ ਮਾਹੌਲ ਬਣਿਆ ਤੇ ਕੁਝ ਬੰਦੇ ਉੱਥੇ ਜਾ ਕੇ ਅੰਮ੍ਰਿਤ ਛਕ ਆਏ, ਤੇ ਯਾਨੀ ਕਿ ਇੱਥੋਂ ਹੀ ਹਿਸਾਬ ਲਾ ਲਓ ਵੀ ਇਹ ਬੰਦੇ ਕਿੱਡੇ ਕੁ ਸਿੱਖੀ ਨਾਲ ਜੁੜੇ ਆ ਜਾਂ ਕਿੰਨਾ ਕੁ ਇਹਨਾਂ ਨੂੰ ਦਰਦ ਹੋ ਸਕਦਾ। ਤੇ ਆਪਾਂ ਜੋ ਗੱਲ ਕੀਤੀ ਸੀ ਕਿ ਜੋ ਮਜੀਠੇ ਦੇ ਕੇਸ ਦੀ, ਕਿ ਜਿੱਥੋਂ ਆਪਾਂ ਸ਼ੁਰੂ ਕੀਤੀ ਹੈ ਉੱਥੇ ਆਈਏ, ਤੇ ਉਹ ਕਹਿੰਦੇ ਆ ਜੀ ਨਿਕਲਣਾ ਨਹੀਂ ਇਹਦੇ ਚੋਂ ਕੁਛ, ਇਹ ਆ ਉਹ ਆ। ਪਹਿਲੀ ਗੱਲ ਤਾਂ ਸਰਕਾਰ ਨੇ ਟਾਈਮ ਲੰਘਾ ਲਿਆ, ਆਪਣਾ ਸਿਸਟਮ ਦੇ ਵਿੱਚ ਵੈਸੇ ਬਹੁਤ ਡਿਲੇ ਹੁੰਦਾ, ਤੇ ਹੁਣ ਡੇਢ ਸਾਲ ਰਹਿ ਗਿਆ, ਬਾਅਦ ਚ ਛੇ ਮਹੀਨੇ ਇਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣਨੀ, ਤੇ ਇੰਨੇ ਟਾਈਮ ਦੇ ਵਿੱਚ ਇਹਨੂੰ ਕਨਵਿਕਟ ਨਹੀਂ ਕਰਾ ਸਕਦੇ, ਕਿਸੇ ਪਾਸੇ ਕੇਸ ਇਹ ਨਹੀਂ ਲੱਗਣਾ, ਤੇ ਫਿਰ ਦੁਬਾਰਾ ਜਿਹਦਾ ਆਊਗਾ ਉਹ ਪਤਾ ਨਹੀਂ ਕੀ ਕਰੂਗਾ। ਇਸ ਕਰਕੇ ਹੁਣ ਸਮਾਂ ਲੰਘ ਗਿਆ, ਇਹਨੂੰ ਜੇ ਦੇਖ ਕੇ ਆਪਾਂ ਸੋਚੀਏ ਕਿ ਇਹ ਬੰਦਿਆਂ ਦਾ ਕੋਈ ਇਹਦਾ ਫੈਸਲਾ ਹੋ ਜਾਊਗਾ ਜਾਂ ਕੋਰਟ ਇਹਨੂੰ ਸਜ਼ਾ ਕਰ ਦੂਗੀ, ਕਿਉਂਕਿ ਇਹਦੇ ਕੋਲੇ ਵੀ ਰਾਈਟ ਹੈ, ਇਹ ਕੋਰਟ 'ਚ ਇਹਦੇ ਲਈ ਵੀ ਰਾਹ ਖੁੱਲ੍ਹੇ ਹੈ, ਇਹ ਕੋਸ਼ਿਸ਼ ਕਰੂਗਾ ਕਿ ਬਚਾਅ ਕਰਦਾ ਹੀ ਹੈ ਦੋਸ਼ੀ ਆਪਦਾ, ਜਿੰਨਾ ਹੱਥ ਪੈਰ ਮਾਰੂਗਾ, ਡਿਲੇ ਕਰਨ ਦੀ ਕੋਸ਼ਿਸ਼ ਕਰੂਗਾ ਕਿ ਅੱਗੇ ਸਰਕਾਰ ਬਦਲ ਜੂਗੀ ਤੇ ਫਿਰ ਜਿਹੜਾ ਉਹ, ਤੇ ਇਸ ਕਰਕੇ ਇਹ ਸਮਝ ਲਓ ਹੁਣ ਲੰਮਾ ਪੈ ਗਿਆ ਕੰਮ, ਇਹ ਏਡੀ ਛੇਤੀ ਤਾਂ ਨਹੀਂ ਹੋਣਾ, ਪਰ ਬਹੁਤ ਸਬੂਤ ਵੀ ਘਟ ਗਏ ਆ ਹੁਣ, ਜਿਹਦਾ ਕਰਕੇ ਇਹਨੂੰ ਸਜ਼ਾ ਕਰਾਉਣੀ ਬਹੁਤ ਮੁਸ਼ਕਿਲ ਹੋ ਜਾਣੀ, ਕਿਉਂਕਿ ਬੜੇ ਹੁਣ ਬੰਦੇ ਬੋਲ ਰਹੇ ਆ, ਚੱਟੂਪਾਧਿਆ ਬੋਲ ਰਿਹਾ, ਤੇ ਇੱਕ ਜੋ ਨਿਰੰਜਨ ਸਿੰਘ ਈਡੀ ਦੇ ਜੋ ਉਹਨਾਂ ਨੇ ਬੜਾ ਕੁਝ ਬੋਲਿਆ ਕਿ ਉਦੋਂ ਬੜਾ ਪ੍ਰੈਸ਼ਰ ਪਿਆ ਤੇ ਉਹ ਜੋ ਐਵੀਡੈਂਸ ਆ, ਕਿਉਂਕਿ ਸਮਾਂ ਪੈ ਗਿਆ ਹੁਣ ਦਸ ਬਾਰਾਂ ਸਾਲ, ਉਹ ਪਤਾ ਨਹੀਂ ਹੁਣ ਹੈ ਕਿ ਨਹੀਂ ਹੈ। ਤੇ ਜਿਵੇਂ ਉਹ ਫਾਈਲਾਂ ਹਾਈ ਕੋਰਟ 'ਚ ਨਹੀਂ ਖੁੱਲੀਆਂ, ਤੇ ਉਧਰੋਂ ਕਾਂਗਰਸ ਨੇ ਵੀ ਜਦੋਂ ਸਰਕਾਰ ਸੀ ਉਦੋਂ ਕੈਪਟਨ ਨੇ ਤਾਂ ਕੁਝ ਕੀਤਾ ਹੀ ਨਹੀਂ ਇਹਦੇ ਨੇ, ਇਸ ਕਰਕੇ ਫਿਰ ਉਹਨੂੰ ਬਦਲਿਆ ਨਾ, ਉਹਨੇ ਬੇ ਬੇਅਦਬੀ ਦਾ ਕੁਝ ਕੀਤਾ ਨਾ ਇਹਦਾ ਡਰੱਗ ਵਾਲੇ ਮਸਲਿਆਂ ਤੇ ਕੀਤਾ, ਤੇ ਜਦੋਂ ਉਹਨੂੰ ਬਦਲਿਆ ਫਿਰ ਉਹਨਾਂ ਕੋਲੇ ਬਹੁਤ ਘੱਟ ਟਾਈਮ ਰਹਿ ਗਿਆ ਸੀ। ਚਲੋ ਫਿਰ ਵੀ Channi F R I F I R ਦਰਜ ਕਰ ਗਿਆ, ਇੰਨੀ ਬੜੀ ਗੱਲ ਆ, ਦੋ ਤਿੰਨ ਮਹੀਨਿਆਂ 'ਚ ਉਹਨੇ, ਉਦੋਂ ਤਾਂ ਗੱਲ ਵੀ ਨਹੀਂ ਮੁਲਾਜ਼ਮ ਸੁਣਦੇ, ਫਿਰ ਵੀ ਜੇ ਕਰ ਗਿਆ ਤੇ ਬਹੁਤ ਵੱਡੀ ਗੱਲ ਆ। ਤੇ ਜੇ ਚੰਨੀ ਨੇ ਪੰਜਾਬ ਦੇ ਹੱਕ 'ਚ ਸਟੈਂਡ ਲਏ ਉਦੋਂ ਵੀ, ਤੇ ਜੇ ਉਹ ਬੰਦੇ ਦੇ ਹੱਥ 'ਚ ਪਾਵਰ ਆ ਜੇ ਉਹ ਤਾਂ ਹੋ ਸਕਦਾ, ਕਿਉਂਕਿ ਉਹਨੇ ਇਹਨੂੰ ਸਾਧ ਨੂੰ ਵੀ ਜੇ ਉਹਦੇ ਉੱਤੇ ਪਤਾ ਲੱਗਾ ਜਾਂ ਸਾਰੀ ਗੱਲ ਖੁੱਲੀ ਤੇ ਉਹ ਵੀ ਚੰਨੀ ਨੇ ਹੀ ਕੀਤਾ, ਤੇ ਉੱਥੇ ਜਾ ਕੇ ਜੇਲ੍ਹ 'ਚ ਬੰਦੇ ਭੇਜੇ ਉਹ, ਕਿਉਂਕਿ ਉਹ ਬੰਦਾ ਬੜਾ ਪਾਵਰਫੁੱਲ ਆ ਬਾਬਾ। ਤੇ ਇਸ ਕਰਕੇ ਫਿਰ ਵੀ ਜੇ ਇੰਨਾ ਕੁ ਕਰ ਗਏ ਤੇ ਸਮਝ ਲਓ ਚੰਨੀ ਦੀ ਵਜ੍ਹਾ ਨਾਲ ਹੋ ਗਿਆ। ਤੇ ਜੇ ਚੰਨੀ ਵਰਗਾ ਜਾਂ ਕੋਈ ਚੰਗਾ ਬੰਦਾ ਇਦਾਂ ਦਾ ਸੀ ਐਮ ਅੱਗੇ ਬਣ ਜੂਗਾ ਤੇ ਕੇਸ ਇਹ ਕਿਸੇ ਪਾਸੇ ਲੱਗ ਜਾਣਗੇ, ਨਹੀਂ ਤੇ ਸਮਝ ਲਓ ਭਾਣਾ ਮੰਨ ਲਓ ਵਾਲੀ ਗੱਲ ਹੀ ਆ। ਹੋਰ ਇਹਦੇ 'ਚ ਬੜੇ ਕੇਸ ਨੇ, ਆ ਹੁਣ ਸਿੱਧੂ ਵਾਲਾ ਕੇਸ ਦੇਖ ਲਓ, ਇਹਦੇ ਚੋਂ ਕੀ ਨਿਕਲ ਰਿਹਾ, ਤਿੰਨ ਸਾਲ ਹੋ ਗਏ। ਤੇ ਹੋਰ ਵੀ ਕਿਸ ਆਪਣੇ ਕਿੰਨੇ ਫੇਕ ਇਨਕਾਊਂਟਰ ਹੋਏ ਲੱਖਾਂ ਦੇ ਹਿਸਾਬ ਨਾਲ, ਤੇ ਸਜ਼ਾ ਕਿੰਨਿਆਂ ਕੁ ਨੂੰ ਹੋਈ? ਸਜ਼ਾ ਵੱਧ ਤੋਂ ਵੱਧ ਪੰਜਾਹ ਜਾਂ ਸੌ ਹੋਣਗੇ, ਤੇ ਇਸ ਕਰਕੇ ਕਿੰਨੇ ਪਰਸੈਂਟ, ਇੱਕ ਪਰਸੈਂਟ ਵੀ ਨਹੀਂ ਬਣਦਾ, ਇੱਕ ਪਰਸੈਂਟ ਲੋਕਾਂ ਨੂੰ ਵੀ ਸਜ਼ਾ ਨਹੀਂ ਹੋਈ ਜੇ, ਤੇ ਕੀ ਉਹ ਕਾਨੂੰਨ ਆ ਤੇ ਕਾਹਦਾ ਇਹ ਸਿਸਟਮ ਆ? ਤੇ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਕਾਨੂੰਨ ਤੋਂ। ਤੇ ਜੇ ਇਹ ਠੀਕ ਹਰਾਸਮੈਂਟ ਆ ਉਹਨੂੰ ਮਜੀਠੇ ਨੂੰ, ਆ ਜਿਹੜੀ ਖੱਜਲ ਖਰਾਬੀ ਹੋਊਗੀ, ਤੇ ਜੇ ਸਿਰੇ ਤੱਕ ਪਹੁੰਚ ਜਾਣ, ਕਿਉਂਕਿ ਐਡੀ ਇਹ ਪਲਾਨਿੰਗ ਵਾਲੀ ਸਰਕਾਰ ਨਹੀਂ ਹੈ ਜੇ ਵੀ ਜੇ ਜਲਦੀ ਜਲਦੀ ਇਹਨਾਂ ਦਾ, ਤੇ ਇੱਕ ਚੀਜ਼ ਹੋ ਸਕਦੀ ਕਿਉਂਕਿ M M L A M P ਜੋ ਕੋਡ ਆ ਉਹਦਾ ਟ੍ਰਾਇਲ ਜਲ ਫਾਸਟ ਹੁੰਦਾ, ਪਰ ਹੁਣ ਇਹ ਨਾ ਐਮ ਐਲ ਏ ਨਾ ਐਮ ਪੀ ਹੈ, ਇਹ ਹੁਣ ਸਾਬਕਾ ਐਮ ਐਲ ਏ ਹੈ, ਹੋ ਸਕ ਜੇ ਸਾਬਕਾ ਦਾ ਵੀ ਉਹਦੇ ਵਿੱਚ ਲੱਗ ਸਕਦਾ, ਫੇਰ ਹੋ ਸਕਦਾ ਇਹ ਕੁਛ ਕਿਸੇ ਪਾਸੇ ਲੱਗ ਜੇ, ਤੇ ਨਹੀਂ ਤੇ ਆਪਣੇ ਡਿਲੇ ਬਹੁਤ ਹੁੰਦੇ ਕੇਸ ਕੇਸ ਦੇ ਵਿੱਚ, ਕੇਸਾਂ ਦੇ ਵਿੱਚ, ਤੇ ਇਸ ਕਰਕੇ ਮੁਸ਼ਕਲ ਹੀ ਲੱਗਦੀ ਹੈ।
ਠੀਕ ਆ, ਵਾਹ ਵਾਹੀ ਚਾਰ ਦਿਨ ਦੀ ਬਣੀ ਹੋਈ ਹੈ ਕੋਈ। ਹੁਣ ਆਪਾਂ ਵੀ ਬੋਲੀ ਜਾਂਦੇ, ਹੋਰ ਵੀ ਬਥੇਰੇ ਬੋਲੀ ਜਾਂਦੇ ਆ, ਤੇ ਨਿਕਲਣਾ ਨੁਕਲਣਾ ਤਾਂ ਲੱਗਦਾ ਨਹੀਂ ਕੁਛ, ਜੇ ਨਿਕਲ ਆਵੇ ਤੇ ਚੰਗੀ ਗੱਲ। ਤੇ ਪੰਜਾਬੀਓ, ਤੁਸੀਂ ਆਪ ਹੀ ਜਾਗੋ, ਚੰਗੇ ਬੰਦਿਆਂ ਨੂੰ ਚੁਣੋ। ਇਦਾਂ ਦੇ ਜੋ ਕਰਪਟ ਬੰਦੇ ਆ, ਜਿਹੜੇ ਤੁਹਾਡੇ ਇੱਕ ਪੀੜ੍ਹੀ ਚਿੱਟੇ 'ਚ ਬਰਬਾਦ ਕਰਤੀ, ਜੇ ਇਦਾਂ ਦੇ ਬੰਦਿਆਂ ਨੂੰ ਤੁਸੀਂ ਦੇਖ ਲਓ, ਮਜੀਠੇ ਵਾਲੇ ਲੋਕਾਂ ਨੂੰ, ਉਹ ਬੰਦੇ ਉਹਨੂੰ ਵੋਟ ਅੱਜ ਵੀ ਪਾ ਰਹੇ, ਉਹਦੀ ਵਾਈਫ ਅੱਜ ਵੀ ਐਮਐਲਏ, ਬਾਕੀ ਸਾਰਾ ਪੰਜਾਬ ਰੋ ਰਿਹਾ ਉਹਦੇ ਹੱਥੋਂ। ਹੁਣ ਕਿਸੇ ਬੰਦੇ ਨੂੰ ਜੇ ਚਿੱਟੇ ਦੀ ਗੱਲ ਚੱਲਦੀ ਤੇ ਹਰ ਬੰਦਾ ਕਹਿੰਦਾ ਮਜੀਠਾ, ਤੇ ਉੱਥੋਂ ਵੇਖ ਲਓ ਆਪਦੇ ਹਲਕੇ 'ਚੋਂ ਜਿੱਤਦਾ ਬੜੀ ਬਰੂਟ ਮੈਜੋਰਟੀ ਨਾਲ। ਕਿੰਨੀ ਹੁਣ ਹਨੇਰੀ ਚੱਲਦੀ ਸੀ ਆਮ ਆਦਮੀ ਪਾਰਟੀ ਦੀ, ਉਹ ਫਿਰ ਵੀ ਉੱਥੋਂ ਸੀਟ ਕੱਢ ਗਏ। ਇਸ ਕਰਕੇ ਭਰਾਓ, ਇੱਥੇ ਬਹੁਤ ਟੇਢਾ ਆਪਣਾ ਸਿਸਟਮ ਬਣ ਗਿਆ। ਹੁਣ ਇਹਨੂੰ ਠੀਕ ਤਾਂ ਬੜੀ ਮੁਸ਼ਕਲ ਹੀ ਹੋਊਗਾ, ਜੇ ਕੋਈ ਬਹੁਤ ਚੰਗੇ ਬੰਦੇ ਆ ਜਾਣ ਪਾਵਰ 'ਚ, ਉਹ ਕਰ ਦੇਣ ਤੇ ਵੱਖਰੀ ਗੱਲ ਆ, ਅਦਰਵਾਈਜ਼ ਬਹੁਤ ਕੰਮ ਟੇਢਾ ਹੋ ਗਿਆ ਹੁਣ। ਤੇ ਆਪਦੇ ਬੱਚਿਆਂ ਨੂੰ ਬਚਾ ਬਚੂ ਕੇ ਆਪ ਹੀ ਰੱਖੋ ਤੁਸੀਂ। ਹੁਣ ਦੇਖ ਲਓ, ਕਾਲਾਂ ਆ ਰਹੀਆਂ, ਧਮਕੀਆਂ ਆ ਰਹੀਆਂ ਲੋਕਾਂ ਨੂੰ, ਲੋਕ ਆਪ ਹੀ ਫੈ ਅਗਲਿਆਂ ਨਾਲ ਡੀਲਾਂ ਕਰਕੇ ਕਰ ਲੈਂਦੇ, ਜਾਂਦੇ ਹੀ ਨਹੀਂ ਕਈ ਪੁਲਿਸ ਕੋਲੇ, ਪੈਸੇ ਦੇ ਦਿੰਦੇ ਵਿਚਾਰੇ। ਤੇ ਇਹ ਗੁੰਡਾ ਰਾਜ ਭਗਵੰਤ ਮਾਨ ਨੂੰ ਹੁਣ ਚਾਹੀਦਾ ਹੈ ਕਿ ਇਹਦੇ ਤੇ ਕੰਟਰੋਲ ਕਰੇ, ਕਿਉਂਕਿ ਬਹੁਤ ਉਮੀਦ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਉਸ ਸਮੇਂ ਸਾਰਿਆਂ ਨੂੰ ਰਿਜੈਕਟ ਕਰਕੇ, ਤੇ ਜੇ ਨਹੀਂ ਕਰਦੇ ਤੇ ਬੜੀ ਮਾੜੀ ਗੱਲ ਹੋਊਗੀ ਇਹ। ਤੇ ਇਹਨਾਂ ਨੂੰ ਚਾਹੀਦਾ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਣ। ਹੱਲ ਕੱਢ ਕੇ ਤੇ ਇੱਕ ਦੋ ਬੰਦੇ ਟੰਗੇ ਹੋਣ ਨਾ ਜਿਹੜੇ ਕਰਪਟ ਬੰਦੇ ਆ, ਤੇ ਦੂਜਿਆਂ ਨੂੰ ਵੀ ਕੰਨ ਹੋ ਜਾਂਦੇ। ਇੰਨੀਆਂ ਬੇਨਤੀਆਂ ਸੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.